ਨਿਕਲੇ ਭਰਮ ਪੰਜਾਬੀਓ ਕਿ ਨਹੀਂ ਅਜੇ ਨਿਕਲੇ? ਨਿਕਲ ਗਏ ਹੋਣੇ ਆ। ਜਦੋਂ ਨਰਾਇਣ ਸਿੰਘ ਚੌੜੇ ਨੇ ਗੋਲੀ ਚਲਾਈ ਦਰਬਾਰ ਸਾਹਿਬ ਦੇ ਵਿੱਚ, ਸਜ਼ਾ ਜਿਹੜੀ ਭੁਗਤ ਰਿਹਾ, ਕਿਹਨੂੰ ਸੇਵਾ ਨੂੰ ਸਜ਼ਾ ਕਹਿ ਰਹੇ। ਦੇਖੋ ਕਿਵੇਂ ਉਦੋਂ ਚੀਕੀ ਐਗਜ਼ੈਕਟਿਵ ਦੇ ਮੈਂਬਰ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਜਥੇਦਾਰ ਕਿਵੇਂ ਚੀਕੇ ਵੀ ਇਹਨੂੰ ਫੜ ਕੇ ਇਹਨਾਂ ਤੇ ਧਾਰਾ ਲਾ ਦਿਓ ਜੀ, ਇਹਨਾਂ ਦਾ ਆਹ ਜੀ, ਇਹ ਆਏ ਨੇ ਜੀ, ਇਹਨਾਂ ਨੂੰ ਪੰਥ ਚੋਂ ਛੇਕ ਦਿਓ ਜਾ ਕੇ। ਕਿੰਨੇ ਵਾਰੀ ਮੰਗ ਪੱਤਰ ਵੀ ਦੇ। ਇਹੀ ਕਮੇਟੀ ਜਿਹੜੀ ਬਣੀ ਹੈ ਗੁਰੂ ਗ੍ਰੰਥ ਸਾਹਿਬ ਲਈ, ਗੁਰੂ ਗ੍ਰੰਥ ਸਾਹਿਬ ਚੋਰੀ ਹੋ ਜਾਂਦਾ 15 ਦੇ ਵਿੱਚ, ਗਲੀਆਂ 'ਚ ਖਿੱਲਰ ਜਾਂਦਾ। ਇਨਸਾਫ ਮੰਗਣ ਲਈ ਬੈਠੀਆਂ ਸਿੱਖ ਸੰਗਤਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ, ਬੱਚੇ ਸਿੱਖ ਨੌਜਵਾਨ ਮਾਰ ਦਿੱਤੇ ਜਾਂਦੇ ਆ, ਸ਼ਹੀਦ ਕਰ ਦਿੱਤੇ ਜਾਂਦੇ ਆ। ਪਰ ਇਹਨਾਂ ਦੇ ਕਿਸੇ ਦਾ ਇੱਕ ਬਿਆਨ, ਜ਼ੁਬਾਨ ਖੁੱਲ੍ਹੀ ਇਹਨਾਂ ਦੀ, ਸ਼੍ਰੋਮਣੀ ਕਮੇਟੀ ਪ੍ਰਧਾਨ ਦੀ, ਜਥੇਦਾਰ ਦੀ, ਇਹਨਾਂ ਦੇ ਐਗਜ਼ੈਕਟਿਵ ਦੇ ਮੈਂਬਰਾਂ ਦੀ? ਇਹਨਾਂ ਦਾ ਜਿਹੜਾ ਅਸਲ ਗੁਰੂ ਆ ਉਹ ਇਹੀ ਆ। ਦੇਖੋ ਤਾਂ ਸੁਖਬੀਰ ਤੇ ਗੋਲੀ ਚੱਲੀ, ਕਿਹੋ ਜਿਹੇ ਬਾਣਾ ਵੀ ਦਰਬਾਰ ਸਾਹਿਬ 'ਚ ਹਮਲਾ, ਦਰਬਾਰ ਸਾਹਿਬ ਤੇ ਗੋਲੀ ਚਲਾਤੀ। ਇਹਨਾਂ ਨੂੰ ਸੁਖਬੀਰ ਦਰਬਾਰ ਸਾਹਿਬ ਲੱਗ ਰਿਹਾ, ਦਰਬਾਰ ਸਾਹਿਬ ਸੁਖਬੀਰ ਨਹੀਂ ਨਜ਼ਰ ਆਉਂਦਾ ਨਾ, ਕਿਉਂਕਿ ਗੁਰੂ ਸਾਹਿਬ ਨੇ ਦੱਸਿਆ ਨਾ, ਮਾਇਆਧਾਰੀ ਅਤਿ ਅੰਨਾ ਬੋਲਾ, ਅੰਨ੍ਹੇ ਬੋਲੇ ਹੋ ਗਏ। ਨਾ ਇਹਨਾਂ ਨੂੰ ਦਿਸਦਾ ਵੀ ਦਰਬਾਰ ਸਾਹਿਬ ਕੌਣ ਹੈ, ਕਿੱਧਰ ਹੈ, ਸਾਡਾ ਗੁਰੂ ਕੌਣ ਹੈ, ਕੁਛ ਨਹੀਂ ਦਿਸਦਾ, ਨਾ ਇਹਨਾਂ ਨੂੰ ਸੁਣਦਾ। ਜੇ ਪੰਜਾਬੀਓ ਅਜੇ ਵੀ ਨਾ ਜਾਗੇ, ਫਿਰ ਰੱਬ ਰਾਖਾ।